ਦਿਲਜੀਤ ਦੋਸਾਂਝ ਦੇ ਦਿਲ ਲੁਮਨਾਤੀ ਟੂਰ ਦਾ ਗ੍ਰੈਂਡ ਫਿਨਾਲੇ ਤੇ ਆਪਣਾ ਹੋਮ ਟਾਊਨ ਲੁਧਿਆਣਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਨਸਰਟ ਸ਼ੁਰੂ ਹੋਣ ਤੋਂ ਪਹਿਲਾਂ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਪ੍ਰਸ਼ੰਸਕਾਂ ਦੀ ਵੱਡੀ ਲਾਈਨ ਜਿਹੜੀ ਹੈ ਅੰਦਰ ਕਨਸਰਟ ਦੇ ਵਿੱਚ ਜਾਣ ਨੂੰ ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬਾਹਰ ਪਹੁੰਚੀ ਹੋਈ ਹੈ ਤੇ ਲੋਕ ਕਾਫੀ ਐਕਸਾਈਟਮੈਂਟ ਦੇ ਵਿੱਚ ਖੜੇ ਹੋਏ ਨੇ ਕਿ ਕਦੋਂ ਗੇਟ ਓਪਨ ਹੁੰਦੇ ਨੇ ਤੇ ਕਨਸਰਟ ਦੇ ਵਿੱਚ ਅੰਦਰ ਜਾ ਕੇ ਦਿਲਜੀਤ ਦੋਸਾਂਝ ਦੇ ਰੂਬਰੂ ਦਰਸ਼ਨ ਕਰ ਸਕਣ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਗੇਟ ਨੰਬਰ ਦੋ ਦੇ ਬਾਹਰ ਦੀਆਂ ਇਹ ਤਸਵੀਰਾਂ ਵੈ, ਜਿਸ ਨੂੰ ਲੈ ਕੇ ਪ੍ਰਸ਼ੰਸਕਾਂ ਦੇ ਵਿੱਚ ਪੂਰੀ ਤਿਆਰੀ ਖਿੱਚੀ ਹੋਈ ਆ। ਤਾਂ ਲੋਕ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਦਿਲਜੀਤ ਦੇ ਦੋਸਾਂਝ ਦਾ ਟੂਰ ਹੈ ਲੁਧਿਆਣਾ ਦੇ ਵਿੱਚ, ਹੋਮ ਟਾਊਨ ਹੈ, ਪੰਜਾਬੀ ਘਰ ਆ ਗਏ ਹੋਏ?
ਭਾਜੀ, ਅਸੀਂ ਚਾਰ ਜਗ੍ਹਾ ਤੇ ਸ਼ੋਅ ਸੀਗੇ, ਚਾਰੋਂ ਜਗ੍ਹਾ ਟਰਾਈ ਕੀਤੀ, ਸਾਨੂੰ ਕਿਤੇ ਵੀ ਟਿਕਟ ਨਹੀਂ ਅਰੇਂਜ ਹੋਈ। ਅੱਜ ਸਾਨੂੰ ਮਿਲੀ ਹੈਗੀ, ਬੜਾ ਮਜ਼ਾ ਆਇਆ ਦੇਖ ਕੇ। ਦੇਖਾਂਗੇ ਬਾਕੀ, ਹੁਣ ਮਜ਼ਾ ਤਾਂ ਉੱਥੇ ਹੀ ਆਣਾ।
ਦਿਲਜੀਤ ਭਾਜੀ ਦਿਲਜੀਤ ਭਾਜੀ ਵੱਲੋਂ ਸਭ ਤੋਂ ਬੈਸਟ ਗਿਫਟ ਹੈ ਨਿਊ ਇਅਰ ਸਾਡੇ ਵਾਸਤੇ, ਲੁਧਿਆਣਾ ਵਾਸਤੇ ਬਹੁਤ ਵਧੀਆ ਗਿਫਟ ਹੈ।
ਪਰ ਦਿਲਜੀਤ ਅਸੀਂ ਰਹਿੰਦੇ ਹਾਂ, ਦਿਲਜੀਤ ਭਾਜੀ ਵੀ ਇੱਥੇ ਹੀ ਰਹਿੰਦੇ ਸੀਗੇ, ਦੁਗਰੀ 'ਚ ਹੀ ਰਹਿੰਦੇ ਸੀਗੇ।
ਮਜ਼ਾ ਆ ਗਿਆ।
ਕਦੀ ਵੀ ਨਹੀਂ ਉਹਨਾਂ ਨਾਲ ਮੇਲ ਇਦਾਂ ਦਾ ਹੋਇਆ, ਮਤਲਬ ਉਸ ਲੈਵਲ ਤੇ ਉਦੋਂ ਨਹੀਂ ਸੀਗੇ, ਉਹ ਸਟਾਰਟ ਕੀਤਾ ਸੀ। ਲੇਕਿਨ ਹੁਣ ਅੱਗੇ ਸਾਨੂੰ ਮੌਕਾ ਮਿਲਦਾ ਸੀ ਮਿਲਣ ਦਾ, ਅਸੀਂ ਨਹੀਂ ਆਉਂਦੇ ਸੀ। ਅੱਜ ਅਸੀਂ ਤਰਸਦੇ ਪਏ ਆ ਟਿਕਟ ਖਰੀਦਦੇ ਉਹਨਾਂ ਤੱਕ ਜਾਣ ਲਈ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਗੇਟ ਹਜੇ ਓਪਨ ਹੋਏ ਨਹੀਂ ਹੈ?
ਬਸ ਐਕਸਾਈਟਮੈਂਟ ਭਰੀ ਪਈ ਅੰਦਰ, ਇਸ ਟਾਈਮ ਤੇ ਵੇਟ ਕਰ ਰਹੇ ਗੇਟ ਖੁੱਲੇ ਤਾਂ ਜਾਈਏ ਫਟਾਫਟ।
ਕਿੰਨੀ ਦੇਰ ਦੇ ਖੜੇ ਹੋ?
ਅਸੀਂ ਤਾਂ ਹੋਈ ਘੰਟਾ ਹੋ ਗਿਆ, ਘੰਟਾ ਹੋ ਗਿਆ ਪੂਰਾ।
ਇੱਕ ਘੰਟਾ। ਤਾਂ ਜੋ ਤਾਂ ਫੈਨ ਜਿਹੜੇ ਨੇ ਕਾਫੀ ਸਮਾਂ ਪਹਿਲਾਂ ਤੋਂ ਹੀ ਇੱਥੇ ਆ ਕੇ ਖੜੇ ਨੇ, ਤਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇਖਦੇ ਹੋ ਜੀ, ਦਿਲਜੀਤ ਦੇ ਸ਼ੋ- ਦੋਸਾਂਝ ਦੇ ਸ਼ੋਅ ਨੂੰ ਲੈ ਕੇ ਐਕਸਾਈਟਮੈਂਟ ਬਹੁਤ ਹੈ?
ਬਹੁਤ ਐਕਸਾਈਟਮੈਂਟ ਹੈ ਜੀ, ਬਹੁਤ ਐਕਸਾਈਟਮੈਂਟ ਹੋਈ ਪਈ ਹੈ ਪੂਰੇ ਸ਼ਹਿਰ ਵਾਸੀਆਂ 'ਚ, ਬਹੁਤ ਐਕਸਾਈਟਮੈਂਟ ਹੈ ਦਿਲਜੀਤ ਦੇ।
क्या कहना चाहोगे?
बहुत एक्साइटमेंट है, बहुत एक्सेस।
तो क्या आज उसकी जो टैगलाइन है ਪੰਜਾਬੀ ਘਰ ਆ ਗਏ ਹੋਏ, आज लुधियाना में शो है, होम टाउन है और ग्रैंड फिनाले है।
हाँ जी, बहुत एक्साइटमेंट है, एक्सेस एक्साइटमेंट, ग्रैंड फिनाले।
तो आज अभी गेट ओपन नहीं हुए हैं, इंतजार कर रहे हो कि कब गेट ओपन होंगे?
हाँ जी, हम वेट कर रहे हैं कि कब गेट ओपन होगा।
ਤੁਸੀਂ ਚਿਹਰੇ ਦੀ ਐਕਸਾਈਟਮੈਂਟ ਤੋਂ ਪਤਾ ਲਗਾ ਸਕਦੇ ਹੋ ਕਿੰਨੇ ਐਕਸਾਈਟਡ ਆ।
ਕਿੰਨੇ ਕੁ ਕਿੰਨੇ ਕੁ ਪੰਜਾਬੀ ਘਰ ਆ ਗਏ ਨੇ, ਕਿੰਨੇ ਕੁ ਪੰਜਾਬੀ ਘਰ ਆ ਗਏ, ਦੇਖੋ ਇਕੱਠ ਦਿਖਾਓ ਸਾਰਾ, ਸਾਰਾ ਪੰਜਾਬੀ ਘਰ ਆ ਗਿਆ ਭਾਜੀ ਅੱਜ।
ਤਾਂ ਪੰਜਾਬੀ ਘਰ ਆ ਗਏ ਹੋਏ ਦੇ ਟੈਗਲਾਈਨ ਦੇ ਨਾਲ ਲੋਕ ਦਿਲਜੀਤ ਦੋਸਾਂਝ ਦੇ ਕਨਸਰਟ ਨੂੰ ਲੈ ਕੇ ਕਾਫੀ ਐਕਸਾਈਟਿਡ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦਿਲਜੀਤ ਦੋਸਾਂਝ ਦੇ ਸ਼ੋਅ ਨੂੰ ਲੈ ਕੇ ਪੂਰੀਆਂ ਤਿਆਰੀਆਂ ਜਿਹੜੀਆਂ ਵਾ ਜਿੱਥੇ ਆਯੋਜਕਾਂ ਦੇ ਵੱਲੋਂ ਖਿੱਚੀਆਂ ਗਈਆਂ ਵਾ, ਉੱਥੇ ਹੀ ਜਿਹੜੇ ਨੇ ਲੋਕ ਵੀ ਪੂਰੀ ਤਿਆਰੀ ਦੇ ਵਿੱਚ ਆਏ ਹੋਏ ਨੇ। क्या कहना चाहेंगे, आज Diljit Dosanjh के कॉन्सर्ट के लिए आप आए हो, कितनी तैयारी है?
ਸਾਡੀ ਫੁੱਲ ਤਿਆਰੀ, ਅਸੀਂ ਬਹੁਤ ਐਕਸਾਈਟਡ ਸਿਰਫ ਦਿਲਜੀਤ ਨੂੰ ਮਿਲਣ ਲਈ। ਅਸੀਂ ਸਪੈਸ਼ਲ ਦਿੱਲੀ ਤੋਂ ਛੱਡ ਕੇ ਆਪਣਾ ਕੰਮਕਾਰ ਸਪੈਸ਼ਲ ਆਏ ਹਾਂ ਇਹਨਾਂ ਕੋਲ ਦਿਲਜੀਤ ਨੂੰ ਮਿਲਣ। ਇਹ ਮੇਰੇ ਬ੍ਰਦਰ ਹੈ ਸੌਰਵ, ਅਸੀਂ ਦੋਨੋਂ ਸਪੈਸ਼ਲ ਦਿੱਲੀ ਤੋਂ ਆਏ ਹਾਂ। ਹਾਂਜੀ, ਮਤਲਬ ਹੈ ਲੁਧਿਆਣਾ ਦੇ ਹੀ, ਲੇਕਿਨ ਅਸੀਂ ਸਪੈਸ਼ਲੀ ਆਪਣਾ ਕੰਮ ਛੱਡ ਕੇ ਲੁਧਿਆਣਾ ਆਏ ਹਾਂ ਅਸੀਂ।
ਤਾਂ ਲੋਕਾਂ ਦੇ ਵਿੱਚ ਕਾਫੀ ਐਕਸਾਈਟਮੈਂਟ ਦੇਖਣ ਨੂੰ ਮਿਲੀ ਹੈ ਤੇ ਲੋਕ ਦਿਲਜੀਤ ਦੇ ਸ਼ੋਅ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਗੱਲਬਾਤ ਕਰਦੇ ਹਾਂ। क्या कहना चाहेंगे, कितनी excitement?
We are very excited, very excited since many days.
तो क्या लगता है कि आज अभी गेट ओपन नहीं हुए तो एक्साइटमेंट और बढ़ रही है?
और बढ़ रही है।
और बढ़ रही है बस।
ਤਾਂ
ਸਟਾਰ ਸ਼ੈਲੀ ਭਾਬੀ।
ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੋ। ਤਾਂ ਲੋਕ ਜਿਹੜੇ ਨੇ ਕਾਫੀ ਐਕਸਾਈਟਡ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲੋਕਾਂ ਦੇ ਵਿੱਚ ਕਿਆ ਕਿਸ ਤਰ੍ਹਾਂ ਦੇਖਤੇ ਹੋ ਕਿਆ? ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਤਿਆਰੀਆਂ ਪੂਰੀਆਂ ਖਿੱਚੀਆਂ ਗਈਆਂ ਵਾ ਤੇ ਹਰ ਇੱਕ ਤਰ੍ਹਾਂ ਦੀ ਤਿਆਰੀ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਖਿੱਚੀ ਗਈ ਹੈ। ਜਿੱਥੇ ਪੰਜਾਬ ਪੁਲਿਸ ਦੇ ਪੈਂਤੀ ਸੌ ਤੋਂ ਵੱਧ ਜਵਾਨ ਇਸ ਜਗ੍ਹਾ ਤੇ ਤੈਨਾਤ ਕੀਤੇ ਗਏ ਨੇ, ਉੱਥੇ ਪ੍ਰਾਈਵੇਟ ਸਿਕਿਉਰਿਟੀ ਵੀ ਲਗਾਤਾਰ ਦਿਲਜੀਤ ਦੋਸਾਂਝ ਦੇ ਆਯੋਜਕਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕਿਸ ਤਰ੍ਹਾਂ ਦੇਖਦੇ ਹੋ ਜੀ ਗੇਟ ਓਪਨ ਹੋਣ ਦੀ ਜਿਹੜੀ ਆ ਉਡੀਕ ਆ?
Full excited, very much excited everyone.
ਤਾਂ ਪੰਜਾਬੀ ਘਰ ਆ ਗਏ ਹੋਏ।
ਪੰਜਾਬੀ ਆ ਗਏ ਓਏ ਤੇ ਪੰਜਾਬੀ ਛਾ ਵੀ ਜਾਣਗੇ ਓਏ।